ਓਹੋ, ਥਾਂ ਥਾਂ ਹੀ ਡਿੱਗੇ ਪਏ, ਇਹ ਨਹੀਂ ਟੁੱਟਣੋਂ ਹਟਦੇ।
ਕੀ ਹੋ ਗਿਆ, ਕਿਵੇਂ ਖਿਜੀ ਜੀ ਪਈਆਂ?
ਕੀ ਆ ਜੀ, ਵਾਲ ਹੀ ਨਹੀਂ ਟੁੱਟਣੋਂ ਹਟਦੇ, ਰਹਿੰਦੀ ਖੁੰਦੀ ਠੰਡ ਜੀ ਕਾਹਦੀ ਆ ਜਾਂਦੀ, ਉੱਤੋਂ ਰਹਿੰਦਾ ਖੁੰਦਾ ਤੇਲ ਮੁੱਕ ਗਿਆ।
ਗੱਲ ਪੱਕੀ ਹੈ ਨਾ, ਫਰਕ ਜਿਹਾ ਤਾਂ ਪੈ ਗਿਆ।
ਤੇ ਹੋਰ ਜੀ, ਜਿਹੜੀ ਉਹ ਚੀਜ਼ ਮੰਗਵਾਉਣੀ ਸੀਗੀ ਜਿਹਤੋਂ ਤੇਲ ਬਣਦਾ, ਉਹ ਆਊਟ ਆਫ ਸਟਾਕ ਆਈ ਤੇ ਮਸਾਂ ਮਿਲੀ ਆ। ਤੇ ਚਲੋ ਅੱਜ ਉਹ ਤੋਂ ਬਣਾਉਣੀ, ਇੰਨਾ ਕਮਾਲ ਦੀ ਚੀਜ਼ ਨਾ ਕਿ ਵਾਲ ਦੇਖੀ ਕਿੱਡੇ ਕਿੱਡੇ ਲੰਮੇ ਜਾਣਗੇ।
ਲੱਗਣ ਲੱਗ ਜਾਣਗੇ ਥੱਲੇ।
ਹਾਂਜੀ ਹਾਂਜੀ, ਬਣਾਉਣੇ ਆ ਜੀ।
ਚਲੋ ਫਿਰ ਆ ਜਾਓ ਬਣਾ ਕੇ।
ਚਲੋ ਲਓ ਜੀ, ਰਸੋਈ 'ਚ ਆਪਾਂ ਆ ਗਏ ਤੇ ਆਪਾਂ ਮੰਗਵਾਈ ਆ ਜੀ ਰੋਜ਼ਮੈਰੀ ਡਰਾਈ ਲੀਵਸ। ਵੈਸੇ ਤਾਂ ਇਹ ਆਪਾਂ ਤਾਜ਼ੀਆਂ ਤਾਜ਼ੀਆਂ ਵੀ ਯੂਜ਼ ਕਰ ਸਕਦੇ ਆ, ਇਹਦਾ ਵੀ ਬਹੁਤ ਵਧੀਆ ਰਿਜ਼ਲਟ ਆਉਂਦਾ ਜੀ, ਪਰ ਇਹ ਆਪਾਂ ਨੂੰ ਸੁੱਕੀ ਮਿਲੀ ਹੈ ਕਿਉਂਕਿ ਉਹ ਆਊਟ ਆਫ ਸਟਾਕ ਆਈ ਜਾਂਦੀ ਸੀਗੀ ਤੇ ਕਾਫੀ ਟਾਈਮ ਤੋਂ ਮਤਲਬ ਜਿਹੜਾ ਤੇਲ ਉਹ ਖਤਮ ਹੋਇਆ ਪਿਆ ਸੀ ਤੇ ਵਾਲਾਂ ਵਿੱਚ ਬਹੁਤ ਦਿੱਕਤ ਸੀ ਝੜਨ ਦੀ, ਕਿਉਂਕਿ ਠੰਡ ਦੌਰਾਨ ਕੇਅਰ ਮੈਥੋਂ ਬਿਲਕੁਲ ਵੀ ਨਹੀਂ ਹੋਈ। ਤੇ ਮੈਂ ਕਿਹਾ ਚਲੋ ਦੋਸਤਾਂ ਨਾਲ ਵੀ ਸ਼ੇਅਰ ਕਰੀਏ ਵੀ ਹੁਣ ਜਿਨ੍ਹਾਂ ਦੇ ਜਿਹੜੇ ਆਪਣੀ ਵਾਲਾਂ ਦੀ ਗਰੋਥ ਵਧਾਉਣਾ ਚਾਹੁੰਦੇ ਨੇ ਜਾਂ ਜਿਨ੍ਹਾਂ ਨੂੰ ਗੰਜੇਪਨ ਦੀ ਪ੍ਰੋਬਲਮ, ਵਾਲਾਂ ਤੇ ਬਿਲਕੁਲ ਵੀ ਮਤਲਬ ਗਰੋਥ ਹੈ ਨਹੀਂ, ਬਿਲਕੁਲ ਗੰਜ ਪਿਆ ਹੋਇਆਗਾ, ਉਹਨੂੰ ਵੀ ਇਹ ਦੁਬਾਰਾ ਤੋਂ ਰੀਗਰੋਥ ਕਰਦਾ, ਮਤਲਬ ਬਹੁਤ ਵਧੀਆ ਗਰੋਥ ਆਉਂਦੀ ਹੈ ਜੀ ਇਹਦੇ ਨਾਲ। ਤੇ ਬਹੁਤ ਮਤਲਬ ਇਹਦੇ ਵਿੱਚ ਕੀਮਤੀ ਚੀਜ਼ਾਂ ਨੇਗੀਆਂ, ਮਤਲਬ ਵੀ ਆਪਣੀ ਹੈਲਥ ਵਾਸਤੇ ਨਿਊਟ੍ਰੀਸ਼ਨ ਬਹੁਤ ਵਧੀਆ ਨੇ, ਵਾਲਾਂ ਨੂੰ ਲੰਬੇ ਵੀ ਕਰਦੇ ਨੇ, ਸਮੂਥ ਵੀ ਬਣਾਉਂਦੇ ਨੇ ਤੇ ਬਹੁਤ ਵਧੀਆ ਇਹਦਾ ਰਿਜ਼ਲਟ ਵੀ ਆਉਂਦਾ ਜੀ। ਤੇ ਇਹ ਤੋਂ ਆਪਾਂ ਦੋ ਚੀਜ਼ਾਂ ਤਿਆਰ ਕਰਾਂਗੇ। ਇੱਕ ਤਾਂ ਆਪਾਂ ਇਹਦਾ ਬਣਾਵਾਂਗੇ ਜੀ ਪਾਣੀ ਰੋਜ਼ਮੈਰੀ ਦਾ, ਜਿਹੜਾ ਆਪਾਂ ਰੋਜ਼ਾਨਾ ਅਪਲਾਈ ਕਰਨਾ ਜਾਂ ਜਦੋਂ ਵੀ ਟਾਈਮ ਹੋਵੇ, ਹਫ਼ਤੇ ਵਿੱਚ ਘੱਟੋ ਘੱਟ 2-3 ਵਾਰ ਤਾਂ ਆਪਾਂ ਨੂੰ ਲਾਉਣਾ ਹੀ ਲਾਉਣਾ ਗਾ। ਉਹਦੇ ਨਾਲ ਵੀ ਵਾਲ ਜਿਹੜੇ ਉਹ ਬਹੁਤ ਹੀ ਵਧੀਆ ਮਤਲਬ ਵਧਣ ਵੀ ਲੱਗ ਜਾਂਦੇ ਨੇ, ਲੰਬੇ ਹੁੰਦੇ ਨੇਗੇ ਤੇ ਉਹਨਾਂ ਵਿੱਚ ਮਤਲਬ ਬਹੁਤ ਵਧੀਆ ਸ਼ਾਈਨ ਵੀ ਆਉਂਦੀ ਹੈ ਜੀ। ਤੇ ਇੱਕ ਆਪਾਂ ਤੇਲ ਬਣਾਵਾਂਗੇ, ਉਹ ਜਿਹੜਾ ਤੁਹਾਨੂੰ ਤੇਲ ਪਸੰਦ ਹੋਵੇ ਉਹ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ ਤੇ ਦੱਸਾਂਗੇ ਉਹ ਆਪਾਂ ਕਿਵੇਂ ਬਣਾ ਸਕਦੇ। ਚਲੋ ਸਭ ਤੋਂ ਪਹਿਲਾਂ ਆਪਾਂ ਇਹਦਾ ਪਾਣੀ ਬਣਾਉਣਾ ਜੋ ਆਪਾਂ ਰੋਜ਼ਾਨਾ ਵਾਲਾਂ ਤੇ ਲਗਾਉਣਾ। ਇਹਦੇ ਲਈ ਮੈਂ ਲਿਆ ਜੀ 1 ਕੱਪ ਪਾਣੀ ਦਾ, ਮਤਲਬ 1.5 ਕੁ ਗਲਾਸ। ਤੇ ਕੜਾਹੀ ਆਪਾਂ ਲੋਹੇ ਦੀ ਲੈਣੀ ਆ, ਤੇ ਜੇਕਰ ਨਾ ਹੋਵੇ ਤਾਂ ਆਪਾਂ ਦੂਜਾ ਭਾਂਡਾ ਵੀ ਹੋਰ ਕੋਈ ਵੀ ਆਪਾਂ ਯੂਜ਼ ਕਰ ਸਕਦੇ ਹਾਂ ਜੀ। ਚਲੋ ਜੀ, ਆਪਾਂ 1.5 ਗਲਾਸ ਪਾ ਲਿਆ ਇਹਦੇ ਵਿੱਚ ਪਾਣੀ ਦਾ ਤੇ ਹੁਣ ਆਪਾਂ ਖੋਲਦੇ ਹਾਂ ਜੀ ਰੋਜ਼ਮੈਰੀ ਲੀਵ। ਤੇ ਇਹ ਕੁਕਿੰਗ ਵਿੱਚ ਵੀ ਯੂਜ਼ ਹੋ ਜਾਂਦੀ ਹੈ ਜੀ, ਬਹੁਤ ਮਤਲਬ ਇਹ ਤਾਕਤ ਵਾਲੀ ਚੀਜ਼ ਹੈ ਜੀ, ਬਹੁਤ ਬੈਨੀਫਿਟ ਨੇ ਇਹਦੇ। ਲਓ ਜੀ, ਆਪਾਂ ਪੈਕਟ ਖੋਲ ਲਿਆ ਤੇ ਇਹੋ ਜਿਹੀ ਹੁੰਦੀ ਹੈ ਜੀ ਰੋਜ਼ਮੈਰੀ, ਮਤਲਬ ਇਹ ਆਪਾਂ ਡਰਾਈ ਲੀਵ ਸੁੱਕੇ ਪੱਤੇ ਲਏ ਹੋਏ ਨੇ ਜੀ ਇਹਦੇ। ਤੇ ਇੱਧਰ ਆਪਣਾ ਜਿਹੜਾ 1.5 ਗਲਾਸ ਪਾਣੀ ਲਿਆ ਸੀ ਉਹ ਗਰਮ ਹੋ ਗਿਆ ਤੇ ਇਹਦੇ ਵਿੱਚ ਆਪਾਂ 2 ਤੋਂ 3 ਚਮਚ ਪਾ ਦਾਂਗੇ ਜੀ, 3 ਚਮਚ ਪਾ ਦਾਂਗੇ ਜੀ ਭਰ ਕੇ।
ਹਾਂਜੀ, ਠੀਕ ਹੈ ਰਮਨ, ਜਦੋਂ ਮਤਲਬ ਪਾਣੀ ਗਰਮ ਜਾ ਹੋ ਗਿਆ ਆਪਣਾ।
ਹਾਂਜੀ, ਮਤਲਬ 15 ਗ੍ਰਾਮ ਵਾਂਗੂ ਪਾ ਦਾਂਗੇ ਜੀ ਇਹਦੇ ਵਿੱਚ ਆਪਾਂ ਡਰਾਈ ਲੀਵ ਰੋਜ਼ਮੈਰੀ ਦੇ।
ਠੀਕ ਹੈ ਜੀ।
ਤੇ ਇਹ
ਦੋਸਤੋ, ਸੁਗੰਧ ਵੀ ਬਹੁਤ ਸੋਹਣੀ ਆ ਰਹੀ ਹੈ ਇਹਦੇ ਚੋਂ।
ਹਾਂਜੀ ਹਾਂਜੀ, ਸਮੈਲ ਬਹੁਤ ਵਧੀਆ ਆਉਂਦੀ ਹੈ ਜੀ। ਤੇ ਇਹ ਆਪਾਂ 15 ਤੋਂ 20 ਦਿਨ ਚਲਾ ਸਕਦੇ, ਪਾਣੀ ਖਰਾਬ ਵੀ ਨਹੀਂ ਹੁੰਦਾ, 15 ਤੋਂ 20 ਦਿਨ ਘੱਟੋ ਘੱਟ ਇਹ ਚੱਲ ਹੀ ਜਾਂਦਾ ਜੀ। ਤੇ ਇਹਨੂੰ ਆਪਾਂ ਰੋਜ਼ਾਨਾ ਅਪਲਾਈ ਕਰਨਾ, ਜਦੋਂ ਵੀ ਟਾਈਮ ਲੱਗੇ ਉਦੋਂ ਆਪਾਂ ਇਹਨੂੰ ਯੂਜ਼ ਕਰ ਸਕਦੇ ਹੈਗੇ। ਨਹਾਉਣ ਤੋਂ ਪਹਿਲਾਂ ਵੀ ਲਗਾ ਸਕਦੇ ਹਾਂ ਜਾਂ ਜਦੋਂ ਆਪਾਂ ਵਾਲ ਧੋਤੇ ਹੋਏ ਨੇ ਉਦੋਂ ਵੀ ਅਪਲਾਈ ਕਰ ਸਕਦੇ ਹਾਂ। ਬਸ ਹਲਕਾ ਹਲਕਾ, ਜਾਂ ਤਾਂ ਕਿਸੇ ਵੀ ਸਪਰੇਅ ਬਾਟਲ 'ਚ ਪਾ ਕੇ ਆਪਾਂ ਆਪਣੇ ਵਾਲਾਂ 'ਤੇ ਸਪਰੇਅ ਕਰ ਸਕਦੇ ਹਾਂ ਜੜ੍ਹਾਂ ਵਿੱਚ, ਤੇ ਜਾਂ ਆਪਾਂ ਉਂਝ ਵੀ ਲਗਾ ਸਕਦੇ ਹਾਂ ਜੀ। ਤੇ ਇਹਦਾ ਥੋੜ੍ਹਾ ਜਿਹਾ ਕਲਰ ਚੇਂਜ ਹੋ ਜਾਊਗਾ ਤੇ ਇਹਨੂੰ ਆਪਾਂ 10 ਤੋਂ 15 ਮਿੰਟ ਚੰਗੀ ਤਰ੍ਹਾਂ ਪਾਣੀ ਵਿੱਚ ਉਬਾਲ ਲਾਂਗੇ ਜੀ।
ਠੀਕ ਹੈ ਜੀ, ਹੁਣ ਆਪਾਂ ਕਿਹੜਾ ਇੱਕ ਵਾਰ ਇਹਨੂੰ ਪਾਣੀ 'ਚ ਉਬਾਲ ਲਈਏ 10-15 ਮਿੰਟ।
ਹਾਂਜੀ, 15 ਮਿੰਟ ਉਬਾਲ ਲਾਂਗੇ ਜੀ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਜਦੋਂ ਉਬਲ ਗਿਆ ਤੇ ਉਸ ਤੋਂ ਬਾਅਦ ਆਪਾਂ ਅੱਗੇ ਦੱਸਾਂਗੇ ਜੀ।
ਚਲੋ ਦੋਸਤੋ, ਆਪਾਂ ਸਮਾਂ ਨਹੀਂ ਖਰਾਬ ਕਰਦੇ, ਹੁਣ ਇੱਕ ਵਾਰ ਇਹਨੂੰ ਉਬਲ ਜਾਣ ਦੀਏ ਤੇ ਫਿਰ ਮਿਲਦੇ ਹਾਂ।
ਲਓ ਜੀ, 10-15 ਮਿੰਟ ਹੋ ਗਏ ਇਹਨੂੰ ਉਬਲਦੇ ਨੂੰ ਤੇ ਹੁਣ ਆਪਾਂ ਗੈਸ ਬੰਦ ਕਰ ਦਿੰਦੇ ਹਾਂ ਜੀ।
ਤੇ ਜੇਕਰ ਆਪਾਂ ਇਹਨੂੰ ਰਾਤ ਨੂੰ ਭਿਉਂਈਏ, ਜਿਵੇਂ ਆਪਾਂ 1.5 ਗਲਾਸ ਪਾਣੀ ਲਿਆ ਸੀ, ਉਹਦੇ ਵਿੱਚ ਆਪਾਂ ਇਹ ਰੋਜ਼ਮੈਰੀ ਨੂੰ ਰਾਤ ਨੂੰ ਭਿਉਂ ਕੇ ਰੱਖ ਦਈਏ। ਇਹਦੇ ਵਿੱਚ ਮੈਂ 2 ਚਮਚ ਮੇਥੀ ਵੀ ਪਾਉਂਦੀ ਹੁੰਦੀ ਹਾਂ, ਪਰ ਹੁਣ ਥੋੜ੍ਹੀ ਜਿਹੀ ਕਾਹਲੀ ਸੀ, ਮੈਨੂੰ ਐਂ ਸੀ ਵੀ ਛੇਤੀ ਛੇਤੀ ਬਣਾ ਕੇ ਤਿਆਰ ਕਰ ਲਈਏ, ਤੇ ਇਹ ਮੈਂ ਆਪਾਂ ਵੀ ਤੁਰੰਤ ਹੀ ਉਬਾਲ ਲਈ। ਪਰ ਜੇਕਰ ਆਪਾਂ ਇਹਨੂੰ ਰਾਤ ਨੂੰ ਉਬਾਲ ਕੇ, ਰਾਤ ਨੂੰ ਪਾਣੀ 'ਚ ਭਿਉਂ ਕੇ ਤੇ ਫਿਰ ਆਪਾਂ ਇਹਨੂੰ ਉਬਾਲਦੇ ਤਾਂ ਬਹੁਤ ਵਧੀਆ ਮਤਲਬ ਇਹਦਾ ਕਲਰ ਜਿਹਾ ਆ ਜਾਂਦਾ, ਮਤਲਬ ਸਾਰਾ ਰਸ ਨਿਕਲਿਆ ਹੁੰਦਾ ਜੀ ਇਹਦੇ ਵਿੱਚ ਇਹਦਾ।
ਠੀਕ ਹੈ ਜੀ, ਮਤਲਬ ਐਡਵਾਂਸ ਚ ਪਹਿਲਾਂ ਭਿਉਂ ਕੇ ਰੱਖਦੇ ਰਾਤ ਨੂੰ।
ਪਹਿਲਾਂ ਭਿਉਂ ਕੇ ਰੱਖਦੇ ਜੀ, ਜਿਵੇਂ ਰਾਤ ਨੂੰ ਭਿਉਂਤਾ ਤੇ ਸਵੇਰੇ ਇਹਨੂੰ ਆਪਾਂ ਚੰਗੀ ਤਰ੍ਹਾਂ ਉਬਾਲ ਲੈਣਾ 10 ਕੁ ਮਿੰਟ, ਤੇ ਉਹ ਤੋਂ ਬਾਅਦ ਵਧੀਆ ਰਿਜ਼ਲਟ ਆਉਂਦਾ ਜੀ ਇਹਦਾ।
ਠੀਕ ਹੈ ਜੀ। ਹੂੰ।
ਤੇ ਹੁਣ ਮੈਂ ਕਿਹਾ ਚਲੋ ਊਂ ਤਾਂ ਐਵੇਂ ਵੀ ਵਧੀਆ ਰਿਜ਼ਲਟ ਆ ਜਾਂਦਾ ਜੀ, ਜੇਕਰ ਨਾ ਟਾਈਮ ਹੋਵੇ ਤਾਂ ਆਪਾਂ ਇਹਨੂੰ ਤੁਰੰਤ ਵੀ ਉਬਾਲ ਸਕਦੇ ਹਾਂ ਪਾ ਕੇ। ਦੇਖੋ ਪਾਣੀ ਮਤਲਬ ਗ੍ਰੀਨ ਜਿਹਾ ਹੋ ਗਿਆ, ਗ੍ਰੀਨ ਜਿਹਾ ਤੇ ਕਾਲਾ ਜਿਹਾ।
ਹਰਾ ਹਰਾ ਹੋ ਗਿਆ, ਮਤਲਬ ਇਹਦਾ ਅਰਕ ਨਿਕਲ ਗਿਆ ਰਮਨ ਸਾਰਾ ਤੇ ਇੱਕ ਸਿਰਮ ਦੀ ਤਰ੍ਹਾਂ ਬਣ ਗਿਆ ਹਨਾ।
ਹਾਂਜੀ ਹਾਂਜੀ। ਹਾਂਜੀ, ਤੇ ਇਹਨੂੰ ਆਪਾਂ ਠੰਡਾ ਕਰਕੇ ਕਿਸੇ ਵੀ ਮਤਲਬ ਸਪਰੇਅ ਬੋਟਲ 'ਚ ਪਾ ਸਕਦੇ ਹਾਂ, ਤੇ ਜਾਂ ਆਪਾਂ ਇਹਨੂੰ ਇਵੇਂ ਵੀ ਲਗਾ ਸਕਦੇ, ਮਤਲਬ ਉਂਗਲਾਂ ਡਿੱਪ ਕਰ ਕਰਕੇ, ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਰੋਜ਼ਾਨਾ ਮਸਾਜ ਕਰਨੀ ਹੈ ਜੀ।
ਹੂੰ।
ਤੇ ਪਾਣੀ ਨੂੰ ਆਪਾਂ ਕਾਫੀ ਸਾਰਾ ਬਣਾ ਕੇ ਰੱਖ ਸਕਦੇ ਹਾਂ, 15 ਤੋਂ 20 ਦਿਨ ਇਹ ਵਧੀਆ ਆਸਾਨੀ ਨਾਲ ਚੱਲ ਜਾਂਦਾ, ਬਿਲਕੁਲ ਵੀ ਖਰਾਬ ਨਹੀਂ ਹੁੰਦਾ, ਤੇ ਸਮੈਲ ਇਹਦੇ ਵਿੱਚ ਬਹੁਤ ਹੀ ਵਧੀਆ ਆਉਂਦੀ ਹੈ ਜੀ, ਮਤਲਬ ਇੰਨੀ ਜ਼ਿਆਦਾ ਵਧੀਆ।
ਹੂੰ।
ਤੇ ਹੁਣ ਆਪਾਂ ਜਿਹੜਾ ਤੇਲ ਬਣਾਉਣ ਜਾ ਰਹੇ ਹਾਂ ਜੀ, ਉਹ ਆਪਾਂ ਨਹਾਉਣ ਤੋਂ ਪਹਿਲਾਂ ਵੀ ਲਗਾ ਸਕਦੇ ਹਾਂਗੇ, ਮਤਲਬ ਹਫ਼ਤੇ ਵਿੱਚ 2 ਕੁ ਵਾਰ ਤਾਂ ਆਪਾਂ ਨੂੰ ਲਗਾਉਣਾ ਹੀ ਲਗਾਉਣਾ ਜੀ, ਤੇ ਉਹਦੇ ਵੀ ਬਹੁਤ ਵਧੀਆ ਰਿਜ਼ਲਟ ਆਉਂਦੇ ਨੇ ਜੀ।
ਠੀਕ ਹੈ ਜੀ।
ਤੇ ਉਹਦੇ ਲਈ ਆਪਾਂ ਜਾਂ ਤਾਂ ਵਧੀਆ ਮਤਲਬ ਜਿਹੜਾ ਕੋਕੋਨਟ ਵਰਜਨ ਆਇਲ ਜਾਂ ਤਾਂ ਆਪਾਂ ਉਹ ਯੂਜ਼ ਕਰ ਸਕਦੇ ਹਾਂ, ਤੇ ਨਹੀਂ ਸਭ ਤੋਂ ਵਧੀਆ ਜੀ ਸਰ੍ਹੋਂ ਦਾ ਤੇਲ। ਕਈ ਵਾਰ ਕਿਸੇ ਨੂੰ ਸ਼ੂਟ ਨਹੀਂ ਕਰਦਾ, ਜਿਵੇਂ ਮੈਂ ਬਿਲਕੁਲ ਵੀ ਨਹੀਂ ਲਗਾ ਸਕਦੀ, ਉਹਦੇ ਨਾਲ ਮਤਲਬ ਮੈਨੂੰ ਵਾਲ ਝੜਨ ਲੱਗ ਜਾਂਦੇ ਨੇ, ਚਾਹੇ ਉਹ ਘਰ ਦਾ ਹੀ ਹੈਗਾ, ਪਤਾ ਨਹੀਂ ਕੀ ਪ੍ਰੋਬਲਮ ਮਤਲਬ ਸ਼ੁਰੂ ਤੋਂ ਹੀ। ਤੇ ਜਿਹੜਾ ਕੋਕੋਨਟ ਵਰਜਨ ਆਇਲ ਉਹ ਮਤਲਬ ਮੈਨੂੰ ਵਧੀਆ ਲੱਗਦਾ, ਤੇ ਉਹਦੇ ਵਿੱਚ ਮੈਂ ਵੀ ਕੋਕੋਨਟ ਜਿਹੜਾ ਆਇਲ ਆ ਆਪਾਂ ਉਹ ਯੂਜ਼ ਕਰਾਂਗੇ ਜੀ। ਇਹ ਵੀ ਆਪਾਂ ਘਰੇ ਬਣਾਇਆ ਹੋਇਆ ਜੀ, ਤੇ ਇਹ ਆਪਾਂ ਇਹਦੇ ਵਿੱਚ ਵਰਤਾਂਗੇ ਜੀ।
ਠੀਕ ਹੈ ਜੀ।
ਤੇ ਹੁਣ ਆਪਾਂ ਸਭ ਤੋਂ ਪਹਿਲਾਂ ਕੜਾਹੀ ਨੂੰ ਸਾਫ਼ ਕਰ ਲਈਏ ਜੀ, ਤੇ ਉਸ ਤੋਂ ਬਾਅਦ ਆਪਾਂ ਦੱਸਦੇ ਹਾਂ ਵੀ ਕਿਹੜਾ ਕਿਹੜਾ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ ਜੀ।
ਹਾਂਜੀ, ਇਹ ਦੋਸਤੋ ਕੋਕੋਨਟ ਵਰਜਨ ਆਇਲ ਦੀ ਵੀਡੀਓ ਵੀ ਆਪਾਂ ਪਾਈ ਹੋਈ ਹੈ ਵੀ ਕਿਵੇਂ ਆਪਾਂ ਘਰੇ ਬਣਾ ਸਕਦੇ ਹਾਂ, ਉਹ ਵੀ ਜਾ ਕੇ ਤੁਸੀਂ ਚੈੱਕ ਕਰ ਲਿਓ।
ਹਾਂਜੀ, ਤੇ ਇਹ ਮਤਲਬ ਇੰਨੇ ਵਾਲਾਂ ਨੂੰ ਇੰਨੇ ਜ਼ਿਆਦਾ ਵਧੀਆ ਕਰ ਦਿੰਦਾ, ਮਤਲਬ ਜਿਹੜਾ ਓਰੀਜਨਲ ਹੁੰਦਾ ਗਾ ਕੋਕੋਨਟ ਆਪਾਂ ਖੁਦ ਬਣਾਉਂਦੇ ਹਾਂ, ਕਿਉਂਕਿ ਜੋ ਵੀ ਬਾਹਰਲਾ ਪਾਉਣਾ ਉਹਦੇ ਵਿੱਚ ਥੋੜ੍ਹੀ ਮੋਟੀ ਤਾਂ ਰਲਾਵਟ ਹੁੰਦੀ ਹੈ ਜੀ, ਕਾਸੇ ਨਾ ਕਾਸੇ ਦੀ ਮਿਲਾਵਟ ਤਾਂ ਕਰੀ ਹੁੰਦੀ ਹੈ ਜੀ।
ਹੂੰ। ਹਾਂਜੀ। ਹੂੰ।
ਮਤਲਬ ਕੋਈ ਨਾ ਕੋਈ ਮਤਲਬ ਐਂ ਹੁੰਦਾ ਵੀ ਉਹ ਲੰਮਾ ਟਾਈਮ ਚੱਲੇ, ਉਹਦੇ ਵਿੱਚ ਮਤਲਬ ਕੋਈ ਨਾ ਕੋਈ ਚੀਜ਼ ਪਾਈ ਹੁੰਦੀ ਹੈ ਜੀ। ਇਸ ਕਰਕੇ ਜੇ ਉਹ ਵੀ ਆਪਾਂ ਘਰੇ ਬਣਾਉਂਦੇ ਉਹਦੇ ਰਿਜ਼ਲਟ ਬਹੁਤ ਵਧੀਆ ਹੁੰਦੇ ਨੇ ਜੀ।
ਹਾਂਜੀ।
ਤੇ ਚਲੋ ਜੀ ਫਿਰ ਆਪਾਂ ਕਰਦੇ ਹਾਂ ਸਟਾਰਟ। ਲਓ ਜੀ, ਗੈਸ ਆਪਾਂ ਔਨ ਕਰ ਲੈਂਦੇ ਹਾਂ ਤੇ ਇਹਨੂੰ ਲੋ ਤੇ ਰੱਖ ਲਾਂਗੇ ਜੀ ਕੇਰਾਂ ਤਾਂ।
ਠੀਕ ਹੈ ਜੀ।
ਤੇ ਇਹਦੇ ਵਿੱਚ ਮੈਂ ਇੱਕ ਪਾਉਂਗੀ ਜੀ ਓਲੀਵ ਆਇਲ, ਮਤਲਬ ਜੈਤੂਨ ਦਾ ਤੇਲ 100 ਗ੍ਰਾਮ ਪਾਵਾਂਗੇ ਜੀ ਇਹ ਆਪਾਂ। ਤੇ ਆਪਾਂ ਵੱਧ ਘੱਟ ਲੈ ਸਕਦੇ ਹਾਂ ਜੀ। ਇਹ ਵੀ ਵਾਲਾਂ ਨੂੰ ਬਹੁਤ ਵਧੀਆ ਕਰਦਾ ਜੀ, ਵਾਲਾਂ ਦੀ ਲੈਂਥ ਵਾਸਤੇ ਬਹੁਤ ਵਧੀਆ, ਝੜਨ ਤੋਂ ਰੋਕਦਾ।
ਇਹ ਰਮਨ ਆਪਾਂ ਉਹ ਦੂਜੇ ਤੇਲ 'ਚ ਵੀ ਪਾਇਆ ਸੀ ਹਨਾ, ਜੈਤੂਨ ਦਾ ਤੇਲ।
ਹਾਂਜੀ ਹਾਂਜੀ, ਜਿਹੜਾ ਉਹ ਬਣਾਇਆ ਸੀ ਜੀ ਆਪਾਂ ਮਿਕਸ ਤੇਲ, ਉਹਦੇ ਵਿੱਚ ਵੀ ਪਾਇਆ ਸੀ।
ਹੂੰ।
ਮੈਂ ਇਹ ਦੋਨੇ 100-100 ਗ੍ਰਾਮ ਪਾਊਂ ਜੀ, ਮਤਲਬ ਟੋਟਲ 200 ਗ੍ਰਾਮ ਹੋ ਜਾਊਗਾ।
ਹਾਂਜੀ।
ਤੇ ਸਰੋਂ ਦਾ ਵੀ ਆਪਾਂ ਇਕੱਲਾ ਮਤਲਬ 200 ਗ੍ਰਾਮ ਲੈ ਸਕਦੇ ਹਾਂ, ਤੇ ਨਹੀਂ ਆਪਾਂ ਇਕੱਲਾ ਕੋਕੋਨਟ ਆਇਲ ਮਤਲਬ ਖੋਪੇ ਦਾ ਤੇਲ, ਨਾਰੀਅਲ ਦਾ ਤੇਲ, ਉਹ ਵੀ ਆਪਾਂ ਇਹਦੇ ਵਿੱਚ 200 ਗ੍ਰਾਮ ਇਕੱਲਾ ਪਾ ਸਕਦੇ ਹਾਂ ਜੀ, ਜੇਕਰ ਓਲੀਵ ਆਇਲ ਨਾ ਹੋਵੇ।
ਠੀਕ ਹੈ ਜੀ।
ਪਰ ਜਿਹੜਾ ਓਲੀਵ ਆਇਲ ਉਹਦੇ ਬਹੁਤ ਵਧੀਆ ਰਿਜ਼ਲਟ ਮਿਲਦੇ ਨੇਗੇ, ਇਸ ਕਰਕੇ ਮੈਂ ਇਹ ਪਾਇਆ ਜੀ।
ਹੂੰ।
ਤੇ ਸਰੋਂ ਦਾ ਤੇਲ ਸਭ ਤੋਂ ਵਧੀਆ ਜਿਹਨੂੰ ਸ਼ੂਟ ਕਰਦਾ, ਉਹ ਇਹਦੇ ਵਿੱਚ ਸਰੋਂ ਦਾ ਤੇਲ ਹੀ ਪਾਉਣ, ਵਧੀਆ ਪਿਓਰ ਹੁੰਦਾ ਜਿਹੜਾ ਜੀ, ਮਤਲਬ ਜਿਹੜਾ ਕੋਹਲੂ ਤੋਂ ਕਢਵਾਇਆ ਹੁੰਦਾ ਗਾ ਉਹੀ ਪਾਉਣ ਜੀ।
ਹਾਂਜੀ, ਉਹ ਤੇਲ। ਹਾਂਜੀ।
ਉਹ ਆਮ ਜਿਹੜਾ ਆਪਾਂ ਦੁਕਾਨਾਂ ਤੋਂ ਲੈ ਲੈਂਦੇ ਬੋਟਲ, ਉਹਨਾਂ ਵਿੱਚ ਕਈ ਵਾਰ ਕਿਸੇ ਹੋਰ ਤੇਲ ਦੀ ਰਲਾਵਟ ਹੁੰਦੀ ਹੈ, ਉਹ ਤਾਂ ਨਾ ਹੀ ਯੂਜ਼ ਕਰਨ ਜੀ।
ਹਾਂਜੀ।
ਤੇ ਲਓ ਜੀ, 100 ਗ੍ਰਾਮ ਆਪਾਂ ਪਾ ਲਿਆ ਜੀ ਕੋਕੋਨਟ ਵਰਜਨ ਆਇਲ, ਜੋ ਕਿ ਘਰੇ ਬਣਾਇਆ ਹੋਇਆ ਜੀ।
ਠੀਕ ਹੈ ਰਮਨ, 100 ਗ੍ਰਾਮ ਕੋਕੋਨਟ ਆਇਲ, ਟੋਟਲ 200 ਗ੍ਰਾਮ ਹੋ ਗਿਆ, 100 ਗ੍ਰਾਮ ਹੀ ਉਹ ਸੀ ਤੇ 100 ਹੀ ਇਹ।
ਟੋਟਲ ਮਤਲਬ ਇਹ 200 ਗ੍ਰਾਮ ਹੋ ਗਿਆ ਜੀ। ਹਾਂਜੀ ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ 2 ਚਮਚ ਰੋਜ਼ਮੈਰੀ ਦੇ।
ਹਾਂਜੀ। ਠੀਕ ਹੈ, 2 ਚਮਚੇ ਹੀ ਪੱਤੀਆਂ ਦੇ ਪਾਉਣੇ ਆਪਾਂ।
ਹਾਂਜੀ,
ਤੇ ਖੁਸ਼ਬੂ ਵੀ ਬਹੁਤ ਸੋਹਣੀ ਆਉਣ ਲੱਗ ਜਾਂਦੀ ਹੈ ਦੋਸਤੋ ਇਹਦੇ ਨਾਲ।
ਹਾਂਜੀ, ਤੇ ਇਹ ਕਾਫੀ ਟਾਈਮ ਚੱਲ ਜਾਂਦਾ ਹੁੰਦਾ। ਇਹ ਸਿਰਫ ਜਿਹੜਾ 200 ਗ੍ਰਾਮ ਦਾ ਪੈਕਟ ਆ, ਇਹ ਆਇਆ ਜੀ 250 ਦਾ, ਮਤਲਬ ਕੋਈ ਜ਼ਿਆਦਾ ਮਹਿੰਗਾ ਵੀ ਨਹੀਂ ਹੈਗਾ ਗਾ ਤੇ ਬਹੁਤ ਵਧੀਆ, ਮਤਲਬ ਕਾਫੀ ਲੰਮਾ ਟਾਈਮ ਚੱਲ ਜਾਂਦਾ ਗਾ।
ਠੀਕ ਹੈ ਜੀ। ਫਿਰ ਤਾਂ ਰਮਨ ਕਾਫੀ ਵੱਡਾ ਪੈਕਟ ਆ ਯਾਰ ਦੋ, ਫਿਰ ਤਾਂ ਸਸਤਾ ਹੀ ਹੈ ਮਟੀਰੀਅਲ।
ਹਾਂਜੀ ਹਾਂਜੀ, ਤੇ ਲਓ ਜੀ, 2 ਚਮਚ ਆਪਾਂ ਇਹਦੇ ਪਾ ਕੇ ਤੇ ਜਮਾ ਲੋ ਫਲੇਮ ਤੇ ਆਪਾਂ ਗੈਸ ਨੂੰ ਰੱਖਣਾ ਗਾ ਤੇ ਇਹਨੂੰ ਆਪਾਂ 10 ਕੁ ਮਿੰਟ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਪਕਾ ਲਾਂਗੇ ਜੀ। ਤੇ ਇੱਕ ਆਪਾਂ ਇਹਦੇ ਵਿੱਚ ਹੋਰ ਚੀਜ਼ ਪਾ ਲਾਂਗੇ ਜੀ, ਮਤਲਬ ਹੁਣ ਜਿਵੇਂ ਵਾਲ ਬਹੁਤ ਹੀ ਜ਼ਿਆਦਾ ਝੜਦੇ ਨੇ ਤਾਂ ਇਹਦੇ ਵਿੱਚ ਆਪਾਂ ਪਾਵਾਂਗੇ ਜੀ 2 ਚਮਚ ਸੁੱਕੇ ਮੇਥੇ।
ਠੀਕ ਹੈ ਜੀ, 10।
ਲਓ ਜੀ, ਫੁੱਲ ਭਰ ਕੇ 2 ਚਮਚ ਆਪਾਂ ਇਹਦੇ ਵਿੱਚ ਪਾ ਦਾਂਗੇ ਸੁੱਕੇ ਮੇਥਿਆਂ ਦੇ।
ਠੀਕ ਹੈ ਜੀ।
ਇਹ ਵੀ ਵਾਲਾਂ ਨੂੰ ਮਤਲਬ ਵੀ ਟੁੱਟਣ ਤੋਂ ਰੋਕਦੇ ਨੇ, ਲੈਂਥ ਨੂੰ ਵਧੀਆ ਕਰਦੇ ਨੇ ਜੀ। ਇਹ ਆਪਸ਼ਨਲ ਹੈਗੇ ਆ ਤਾਂ ਪਾ ਸਕਦੇ ਹੋ, ਨਹੀਂ ਇਕੱਲਾ ਤੁਸੀਂ ਰੋਜ਼ਮੈਰੀ ਵੀ ਯੂਜ਼ ਕਰ ਸਕਦੇ ਹੋ ਜੀ।
ਠੀਕ ਹੈ ਜੀ। ਮਤਲਬ ਚਾਰ ਆਈਟਮਾਂ ਹੋ ਗਈਆਂ ਰਮਨ ਟੋਟਲ, ਹਨਾ?
ਹਾਂਜੀ, ਇਹਦੇ ਵਿੱਚ ਇੱਕ ਪਾਇਆ ਆਪਾਂ ਜੈਤੂਨ ਦਾ ਤੇਲ, ਜਿਹਨੂੰ ਓਲਿਵ ਆਇਲ ਕਹਿੰਦੇ ਨੇ, 100 ਗ੍ਰਾਮ ਉਹ ਪਾਇਆ, 100 ਗ੍ਰਾਮ ਆਪਾਂ ਪਾਇਆ ਜੀ ਨਾਰੀਅਲ ਦਾ ਤੇਲ, ਤੇ ਆਪਾਂ 2 ਚਮਚੇ ਪਾਏ ਨੇ ਰੋਜ਼ਮੈਰੀ ਲੀਵ ਦੇ, ਉਹ ਜਿਹੜੇ ਡਰਾਈ ਹੁੰਦੇ ਨੇਗੇ ਉਹ ਪਾਏ ਨੇ, ਤੇ 100 ਗ੍ਰਾਮ ਹੀ 2 ਚਮਚੇ ਆਪਾਂ ਪਾਏ ਨੇ ਜੀ ਸੁੱਕੇ ਮੇਥੇ।
ਠੀਕ ਹੈ ਜੀ।
ਤੇ ਇਹਨਾਂ ਨੂੰ ਆਪਾਂ ਜਮਾ ਲੋ ਫਲੇਮ ਤੇ ਗੈਸ ਨੂੰ ਕਰਕੇ ਤੇ ਇਹਨੂੰ ਆਪਾਂ 10 ਮਿੰਟ ਇਹਦੇ ਵਿੱਚ ਚੰਗੀ ਤਰ੍ਹਾਂ ਪਕਾ ਲੈਣਾ ਜੀ।
ਠੀਕ ਹੈ ਜੀ। ਸਿਲੰਡਰ ਜਮਾ ਬਿਲਕੁਲ ਸਲੋ ਰੱਖਣਾ।
ਤੇ ਜੇਕਰ ਤੁਸੀਂ, ਹਾਂਜੀ ਜੀ, ਲੋਹੇ ਦੀ ਕੜਾਹੀ ਤਾਂ ਸਭ ਤੋਂ ਵਧੀਆ, ਮਤਲਬ ਨਹੀਂ ਫਿਰ ਤੁਸੀਂ ਇਹਨੂੰ ਪੁਣ ਕੇ ਕਿਸੇ ਵੀ ਜਦੋਂ ਠੰਡਾ ਹੋ ਗਿਆ ਕੰਟੇਨਰ 'ਚ ਸਟੋਰ ਕਰਕੇ ਰੱਖ ਸਕਦੇ ਹੋ। ਤੇ ਜੇ ਲੋਹੇ ਦੀ ਕੜਾਹੀ ਹੈ ਫਿਰ ਇਹਨੂੰ ਆਪਾਂ ਪੂਰੀ ਰਾਤ ਐਵੇਂ ਹੀ ਰੱਖ ਦੇਣਾ ਗਾ ਤੇ ਉਸ ਤੋਂ ਬਾਅਦ ਸਵੇਰੇ ਪੁਣ ਕੇ ਕਿਸੇ ਵੀ ਸੀਸੀ 'ਚ ਸਟੋਰ ਕਰ ਲੈਣਾ। ਤੇ ਵਾਲਾਂ ਨੂੰ ਜਦੋਂ ਵੀ ਆਪਾਂ ਧੋਣਾ ਗਾ, ਇੱਕ ਰਾਤ ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਆਪਣੇ ਵਾਲਾਂ ਵਿੱਚ ਚੰਗੀ ਤਰ੍ਹਾਂ ਮਸਾਜ ਕਰ ਲੈਣਾ ਤੇ ਉਸ ਤੋਂ ਬਾਅਦ ਆਪਾਂ ਦੂਜੇ ਦਿਨ ਵਾਲਾਂ ਨੂੰ ਚੰਗੀ ਤਰ੍ਹਾਂ ਧੋ ਲੈਣਾ। ਤੇ ਜਿਹੜਾ ਆਪਾਂ ਬਣਾਇਆ ਜੀ ਪਾਣੀ, ਜਿਹੜਾ ਰੋਜ਼ਮੈਰੀ ਮਤਲਬ ਵਾਟਰ ਬਣਾਇਆ ਹੈਗਾ ਆਪਾਂ, ਉਹਨੂੰ ਆਪਾਂ ਸਪਰੇਅ ਬੋਟਲ 'ਚ ਪਾ ਕੇ ਉਹਨੂੰ ਸਪਰੇਅ ਕਰ ਸਕਦੇ ਹਾਂ। ਜਾਂ ਉਂਝ ਵੀ ਜਦੋਂ ਵੀ ਟਾਈਮ ਲੱਗੇ ਉਹਨੂੰ ਆਪਾਂ ਰੋਜ਼ਾਨਾ ਇੱਕ ਵਾਰ ਜੋ ਵੀ ਆਪਾਂ ਰੋਜ਼ਾਨਾ ਯੂਜ਼ ਕਰਦੇ ਹਾਂ ਤਾਂ ਬਹੁਤ ਵਧੀਆ ਜਿਹੜੇ ਵਾਲਾਂ ਦੀ ਲੈਂਥ ਹੌਲੀ ਹੌਲੀ ਉਹ ਵਧਣ ਲੱਗ ਜਾਂਦੀ ਹੈ ਜੀ। ਹੁਣ ਐਂ ਤਾਂ ਹੈ ਨਹੀਂ ਵੀ ਉਹ ਹਫ਼ਤੇ 'ਚ ਹੀ ਆਪਣੇ ਵਾਲ ਜਿਹੜੇ ਲੰਬੇ ਹੋ ਜਾਣਗੇ, ਹੌਲੀ ਹੌਲੀ, ਕਿਉਂਕਿ ਵਾਲ ਵਧਣ ਨੂੰ ਟਾਈਮ ਤਾਂ ਲੱਗ ਹੀ ਜਾਂਦਾ ਜੀ, 5-6 ਮਹੀਨੇ ਮਤਲਬ ਜੀ ਵੀ ਜ਼ਿਆਦਾ ਲੰਬੇ ਹੋਣ ਨੂੰਗੇ। ਤੇ ਇਸ ਪ੍ਰਕਾਰ ਜਦੋਂ ਆਪਾਂ ਇਹਨੂੰ ਯੂਜ਼ ਕਰਾਂਗੇ ਤਾਂ ਬਹੁਤ ਵਧੀਆ ਜਿਹੜੇ ਰਿਜ਼ਲਟ ਮਿਲਦੇ ਨੇ ਜੀ, ਵਾਲ ਲੈਂਥੀ ਹੋ ਜਾਂਦੇ ਨੇ ਜੀ।
ਹਾਂਜੀ, ਇਹ 'ਚ ਤਾਂ ਰਮਨ ਝੱਗ ਜੀ ਬੜੀ ਆਉਣ ਲੱਗ ਗਈ ਯਾਰ, ਹਨਾ?
ਹਾਂਜੀ, ਕਿਉਂਕਿ ਇਹਦੇ ਵਿੱਚ ਜਿਹੜਾ ਸੁੱਕੇ ਮੇਥੇ ਪਾਏ ਨੇ ਇਹਦੀ ਵਜ੍ਹਾ ਕਰਕੇ ਵੀ ਹੈ ਜੀ, ਤੇ ਕੁਛ ਆਹ ਰੋਜ਼ਮੈਰੀ ਹੋ ਗਿਆ, ਜੈਤੂਨ ਦਾ ਤੇਲ ਹੋ ਗਿਆ, ਸਾਰੇ ਮਤਲਬ ਕਈ ਵਾਰ ਝੱਗ ਬਣਾਉਣ ਲੱਗ ਜਾਂਦੇ ਨੇ।
ਹਾਂਜੀ।
ਤੇ ਬਸ ਇਹਨੂੰ ਆਪਾਂ ਲੋ ਫਲੇਮ ਤੇ ਕਰਕੇ 10 ਮਿੰਟ ਪਕਾਉਣਾ ਜੀ।
ਠੀਕ ਹੈ ਜੀ।
ਲਓ ਜੀ, 10 ਮਿੰਟ ਹੋ ਗਏ ਇਹਨੂੰ ਚੰਗੀ ਤਰ੍ਹਾਂ ਪੱਕਦੇ ਨੂੰ, ਤੇ ਜਿਹੜੀ ਝੱਗ ਬਣ ਰਹੀ ਸੀ ਉਹ ਵੀ ਹਟ ਚੁੱਕੀ ਹੈ, ਮਤਲਬ ਚੰਗੀ ਤਰ੍ਹਾਂ ਪ੍ਰੋਪਰ ਇਹ ਪੱਕ ਚੁੱਕਿਆ ਇਹਦੇ ਵਿੱਚ। ਤੇ ਆਹ ਤੁਸੀਂ ਕਲਰ ਦੇਖ ਲਿਓ, ਕਲਰ ਵੀ ਚੇਂਜ ਹੋ ਗਿਆ।
ਠੀਕ ਹੈ ਜੀ। ਹਰੀਆਂ ਪੱਤੀਆਂ ਦੇ ਵੀ ਕਲਰ ਮਤਲਬ ਸੁੱਕੇ ਸੁੱਕੇ ਜਿਹੇ ਹੋ ਗਏ ਨਾ।
ਹਾਂਜੀ, ਤੇ ਦੇਖੋ ਤੇਲ ਦਾ ਜਿਹੜਾ ਕਲਰ ਉਹ ਵੀ ਚੇਂਜ ਹੋ ਗਿਆ ਜੀ, ਥੋੜੀ ਜਿਹੀ ਮਤਲਬ ਹਰਾਪਨ ਜਿਹਾ ਆ ਗਿਆ ਇਹਦੇ ਵਿੱਚ।
ਹਾਂਜੀ।
ਤੇ ਹੁਣ ਬਿਲਕੁਲ ਤਿਆਰ ਆ ਜੀ। ਤੇ ਹੁਣ ਆਪਾਂ ਗੈਸ ਬੰਦ ਕਰ ਦਿੰਨੇ ਆ। ਜੇਕਰ ਟਾਈਮ ਹੈਗਾ ਤਾਂ ਇਹਨੂੰ ਆਪਾਂ ਲੋਹੇ ਦੀ ਕੜਾਹੀ 'ਚ ਪੂਰੀ ਰਾਤ ਵਾਸਤੇ ਐਵੇਂ ਹੀ ਰੱਖ ਦੇਣਾ, ਮਤਲਬ ਵਧੀਆ ਰਿਜ਼ਲਟ ਆਊਗਾ ਜੀ।
ਠੀਕ ਹੈ।
ਤੇ ਨਹੀਂ ਆਪਾਂ ਇਹਨੂੰ ਮਤਲਬ ਜਦੋਂ ਠੰਡਾ ਹੋ ਗਿਆ ਉਸ ਤੋਂ ਬਾਅਦ ਪੁਣ ਕੇ ਕਿਸੇ ਵੀ ਕੰਟੇਨਰ 'ਚ ਸਟੋਰ ਕਰਕੇ ਆਪਾਂ ਰੱਖ ਸਕਦੇ ਹਾਂ। ਤੇ ਉਸ ਤੋਂ ਬਾਅਦ,
ਮਤਲਬ ਲੋਹੇ ਦਾ ਵੀ ਮਤਲਬ ਜਿਹੜਾ ਇਹਦੇ 'ਚ ਮਤਲਬ ਤੱਤ ਆ ਜਾਣ ਰਮਨ, ਹਨਾ?
ਹਾਂਜੀ ਹਾਂਜੀ, ਜਿਵੇਂ ਹੁਣ ਵਾਲ ਜਿਨ੍ਹਾਂ ਦੇ ਬਹੁਤ ਜ਼ਿਆਦਾ ਝੜਦੇ ਨੇਗੇ ਉਹਨਾਂ ਵਾਸਤੇ ਵੀ ਆਪਾਂ ਇੱਕ ਹੋਰ ਵੀਡੀਓ ਲੈ ਕੇ ਆਵਾਂਗੇ। ਹੁਣ ਜਿਵੇਂ ਛੋਟੀ ਉਮਰ 'ਚ ਜਿਨ੍ਹਾਂ ਦੇ ਵਾਲ ਚਿੱਟੇ ਆ ਜਾਂਦੇ ਨੇਗੇ, ਉਹ ਮਤਲਬ ਕਿਹੜੀਆਂ ਕਿਹੜੀਆਂ ਜੜੀਆਂ ਬੂਟੀਆਂ ਪਾ ਕੇ ਤੇਲ ਤਿਆਰ ਕਰਨ ਵੀ ਮਤਲਬ ਜਿਹੜੇ ਵਾਲ ਆ ਉਹ ਕਾਲੇ ਹੋ ਜਾਣ। ਜਿਹੜੀ ਲੋਹੇ ਦੀ ਕੜਾਹੀ ਇਹਦੇ ਵਿੱਚ ਆਇਰਨ ਹੁੰਦਾ ਜੋ ਵਾਲਾਂ ਨੂੰ ਕਾਲਾ ਕਰਨ ਦਾ ਕੰਮ ਕਰਦਾ, ਇਸ ਕਰਕੇ ਨਾਲ ਤਾਂ ਆਪਣੇ ਜਿਹੜੇ ਵਾਲ ਉਹ ਵਧੀਆ ਹੋ ਜਾਣਗੇ। ਇਸ ਕਰਕੇ ਜੇਕਰ ਇਹ ਸਾਰੀ ਰਾਤ ਇਹਦੇ ਵਿੱਚ ਪਿਆ ਰਵੇ ਤੇਲ ਤਾਂ ਬਹੁਤ ਵਧੀਆ ਰਿਜ਼ਲਟ ਆਉਂਦਾ ਜੀ। ਜੇ ਨਹੀਂ ਟਾਈਮ ਹੈਗਾ ਜਾਂ ਲੋਹੇ ਦੀ ਕੜਾਹੀ ਨਹੀਂ ਹੈਗੀ, ਫਿਰ ਜਦੋਂ ਇਹ ਠੰਡਾ ਹੋ ਜਾਏ ਉਸ ਤੋਂ ਬਾਅਦ ਆਪਾਂ ਪੁਣ ਕੇ ਸਟੋਰ ਕਰਕੇ ਰੱਖ ਸਕਦੇ ਹਾਂ ਜੀ।
ਤੇ ਇਹਨੂੰ ਹਫ਼ਤੇ ਵਿੱਚ ਘੱਟੋ ਘੱਟ 2 ਵਾਰ ਤਾਂ ਲਾਉਣਾ ਹੀ ਲਾਉਣਾ ਵਾਲ ਧੋਣ ਤੋਂ ਪਹਿਲਾਂ, ਤੇ ਨਹੀਂ ਜਦੋਂ ਵੀ ਤੁਸੀਂ ਚਾਹੋ ਉਦੋਂ ਇਹਨੂੰ ਲਗਾ ਕੇ ਤੇ ਉਸ ਤੋਂ ਬਾਅਦ ਵਾਲ ਤਾਂ ਧੋਣੇ ਜ਼ਰੂਰੀ ਨੇ ਜੀ, ਵਾਲ ਆਪਾਂ ਧੋ ਸਕਦੇ ਹਾਂ। ਇਹਨੂੰ 2-3 ਵਾਰ ਅਪਲਾਈ ਕਰਨਾ, ਜਿਹੜਾ ਆਪਾਂ ਬਣਾਇਆ ਜੀ ਪਾਣੀ ਉਹ ਆਪਾਂ ਰੋਜ਼ਾਨਾ ਲਗਾਉਣਾ ਗਾ ਤੇ ਬਹੁਤ ਵਧੀਆ ਜਿਹੜੇ ਰਿਜ਼ਲਟ ਆਉਣਗੇ ਜੀ। ਸੋ ਜਿਨ੍ਹਾਂ ਨੂੰ ਗੰਜੇਪਨ ਦੀ ਪ੍ਰੋਬਲਮ ਹੈ ਉਹ ਤੋਂ ਵੀ ਸਾਨੂੰ ਰਾਹਤ ਮਿਲਦੀ ਹੈ, ਜਿਹੜੀ ਵਾਲਾਂ ਦੀ ਗਰੋਥ ਉਹ ਬਹੁਤ ਵਧੀਆ ਆਉਂਦੀ ਹੈ ਜੀ। ਲਓ ਜੀ, ਇਹ ਠੰਡਾ ਹੋ ਚੁੱਕਿਆ ਗਾ ਤੇ ਹੁਣ ਆਪਾਂ ਇਹਨੂੰ ਇੱਕ ਭਾਂਡੇ ਵਿੱਚ ਪੁਣ ਲਾਂਗੇ ਜੀ ਛਾਣਨੀ ਦੀ ਮਦਦ ਨਾਲ।
ਠੀਕ ਹੈ ਜੀ। ਇਹਨੂੰ ਮਤਲਬ ਹੁਣ ਸੀਸੀ 'ਚ ਕੱਢਣ ਵਾਸਤੇ ਤਿਆਰ ਰਹਿਣਾ ਹੁਣ ਠੰਡਾ ਕਰਕੇ।
ਹਾਂਜੀ ਹਾਂਜੀ, ਤੇ ਕਲਰ ਦੇਖੋ।
ਤੇ ਇਹਨੂੰ ਆਪਾਂ ਰਾਤ ਰੱਖ ਦਾਂਗੇ ਤਾਂ ਬੈਟਰ ਰਹੂਗਾ, ਹਨਾ?
ਹਾਂਜੀ, ਮਤਲਬ ਆਇਰਨ ਦੀ ਮਾਤਰਾ ਇਹਦੇ ਵਿੱਚ ਆ ਜੂਗੀ, ਰਾਤ ਨੂੰ ਵੀ ਆਪਾਂ ਰੱਖ ਸਕਦੇ ਹਾਂ ਜੀ।
ਠੀਕ ਹੈ ਜੀ। ਦੇਖੋ ਦੋਸਤੋ, ਕਲਰ ਕਹਿਰ ਜਿਹਾ ਹੋ ਗਿਆ ਜਮਾਂ, ਮਤਲਬ ਜਿਹੜਾ ਆਪਾਂ ਦੂਜਾ ਤੇਲ ਬਣਾਇਆ ਸੀ ਉਹਦੇ ਵਰਗਾ ਹੀ ਰੰਗ ਹੋ ਗਿਆ ਹੁਣ, ਹਨਾ? ਗਾੜਾ ਗਾੜਾ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹੂੰ।
ਤੇ ਇਹਦੇ ਰਿਜ਼ਲਟ ਵੀ ਬਹੁਤ ਵਧੀਆ ਆਉਂਦੇ ਨੇ ਜੀ। ਮੈਂ ਪਹਿਲਾਂ ਵੀ ਜਦੋਂ ਮੈਨੂੰ ਐਵੇਂ ਲੱਗਦਾ ਵੀ ਵਾਲਾਂ ਦੀ ਜਿਹੜੀ ਗਰੋਥ ਆ ਮਤਲਬ ਉਹ ਹੁਣ ਟੁੱਟਣੇ ਸਟਾਰਟ ਹੋ ਗਏ, ਕਈ ਵਾਰ ਆਪਾਂ ਤੋਂ ਕੇਅਰ ਨਹੀਂ ਹੁੰਦੀ ਤਾਂ ਆਪਾਂ ਉਦੋਂ ਇਹਨੂੰ ਬਣਾ ਕੇ ਯੂਜ਼ ਕਰ ਸਕਦੇ ਹਾਂ। ਉਂਝ ਆਪਾਂ ਕੋਈ ਵੀ ਜਿਹੜਾ ਤੇਲ ਆਪਾਂ ਨੂੰ ਪਸੰਦ ਉਹ ਆਪਾਂ ਲਗਾ ਸਕਦੇ ਹਾਂ।
ਹਾਂਜੀ।
ਪਤਲੇ ਵਾਲਾਂ ਦੀ ਜਿਹੜੀ ਗਰੋਥ ਉਹ ਬਹੁਤ ਵਧੀਆ ਲਿਆਉਂਦਾ ਜੀ।
ਹੂੰ।
ਤੇ ਹੁਣ ਆਪਾਂ ਇਹਨੂੰ ਇੱਕ ਭਾਂਡੇ ਵਿੱਚ ਪਾ ਲਾਂਗੇ ਜੀ, ਕੋਈ ਵੀ ਕੰਟੇਨਰ 'ਚ ਸਟੋਰ ਕਰਕੇ ਰੱਖ ਲਾਂਗੇ।
ਠੀਕ ਹੈ ਜੀ। ਹੁਣ ਪੁਣ ਲੈਣਾ ਮਤਲਬ। ਪੁਣ ਕੇ ਸੀਸੀ 'ਚ ਕੱਢ ਲੈਣਾ ਆਪਾਂ ਸਟੋਰ ਕਰਨ ਵਾਸਤੇ।
ਹਾਂਜੀ, ਪੁੰਨ ਤਾਂ ਲਿਆ, ਸੀਸੀ 'ਚ ਪਾ ਲੈਣਾ ਜੀ। ਤੇ ਕਲਰ ਦੇਖੋ ਜੀ ਇਹਦਾ ਕਿੰਨਾ ਵਧੀਆ ਆਇਆ ਹੈਗਾ ਤੇ ਸਮੈਲ ਵੀ ਬਹੁਤ ਹੀ ਜ਼ਿਆਦਾ ਵਧੀਆ ਆ ਰਹੀ, ਖੁਸ਼ਬੂ ਆ ਜਿਹੜੀ ਇਹਦੀ ਬਹੁਤ ਵਧੀਆ ਹੈਗੀ।
ਹੂੰ। ਠੀਕ ਹੈ ਜੀ। ਐ ਨਹੀਂ ਹੈਗਾ ਵੀ ਵਾਲਾਂ 'ਚ ਆਪਣੇ 'ਚ ਸਮੈਲ ਜੀ ਆਊਗੀ ਨਾ?
ਨਹੀਂ ਨਹੀਂ ਜੀ, ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਜਿਹਦੇ ਵਿੱਚੋਂ।
ਹੂੰ। ਹਾਂਜੀ।
ਤੇ ਇਹਨੂੰ ਆਪਾਂ ਨਹਾਉਣ ਤੋਂ ਪਹਿਲਾਂ ਹੀ ਲਗਾਉਣਾ ਜੀ, ਜਿਵੇਂ ਰਾਤ ਨੂੰ ਚੰਗੀ ਤਰ੍ਹਾਂ ਆਪਾਂ ਲਗਾ ਲੈਣਾ ਗਾ, ਵੀ ਹਲਕੇ ਹਲਕੇ ਐਂਦਾ ਨਹੀਂ ਆਪਾਂ ਦਾਬ ਨਾਲ ਮਸਾਜ ਕਰਨੀ ਹੈਗੀ, ਮਤਲਬ ਹਲਕੇ ਹਲਕੇ ਹੱਥਾਂ ਨਾਲ ਇਹਨੂੰ ਚੰਗੀ ਤਰ੍ਹਾਂ ਜੜ੍ਹਾਂ 'ਚ ਝੱਸ ਲੈਣਾ ਗਾ ਤੇ ਉਸ ਤੋਂ ਬਾਅਦ ਆਪਾਂ ਸਵੇਰੇ ਵਾਲਾਂ ਨੂੰ ਚੰਗੀ ਤਰ੍ਹਾਂ ਧੋ ਲੈਣਾ।
ਹੂੰ। ਹਾਂਜੀ।
ਮਤਲਬ ਜਿਹੜੇ ਹਾਰਮਫੁੱਲ ਜ਼ਿਆਦਾ ਜਿਹੜੇ ਕੈਮੀਕਲ ਵਾਲੇ ਸ਼ੈਂਪੂ ਉਹ ਤੁਸੀਂ ਨਾ ਯੂਜ਼ ਕਰਿਆ ਕਰੋ, ਕੋਈ ਨਾਰਮਲ ਜਿਹੇ ਸ਼ੈਂਪੂ ਤੁਸੀਂ ਯੂਜ਼ ਕਰ ਸਕਦੇ ਹੋ, ਨਹੀਂ ਘਰ ਵਿੱਚ ਹੀ ਬਣਾ ਸਕਦੇ ਹੋ ਜੀ। ਸੋ ਇਹਦੇ ਬਹੁਤ ਵਧੀਆ ਰਿਜ਼ਲਟ ਆਉਂਦੇ ਨੇ ਜੋ ਮਤਲਬ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਵੀ ਵਾਲ ਬਹੁਤ ਝੜਦੇ ਨੇ ਜਾਂ ਜਿਹੜੇ ਆਪਣੇ ਵਾਲਾਂ ਦੀ ਗਰੋਥ ਵਧਾਉਣਾ ਚਾਹੁੰਦੇ ਨੇ, ਮਤਲਬ ਜਿਹੜੇ ਚਾਹੁੰਦੇ ਨੇ ਵੀ ਲੰਮੀ ਸਾਰੀ ਗੁੱਤ ਹੋਵੇ, ਉਹ ਇਹ ਤੇਲ ਬਣਾ ਕੇ ਯੂਜ਼ ਕਰ ਸਕਦੇ ਨੇ। ਬਹੁਤ ਵਧੀਆ ਰਿਜ਼ਲਟ ਆਉਂਦਾ ਜੀ ਇਹਦਾ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।